ਤੂੜੀ ਸਾਫ ਹੋ ਗਈ।
ਆ ਦੇਖ ਬੈਠਾ, ਆ ਬੈਠਾ
ਰੀਪਾ।
ਆਈ ਕਿਹੜਾ ਲੱਗਾ ਫੜ ਲਿਆ। ਆ ਉੱਥੇ ਰੱਖ ਦੇ ਮੋਬਾਈਲ। ਆ ਮੋਬਾਈਲ ਨੂੰ ਸਮਾਂ ਹੀ ਬੈਠਾ ਹੋਵੇ ਉਹ ਦੇ ਦੋ ਪੈਸੇ ਖਾਤਰ ਤੇ ਪੈਸੇ ਵੀ ਲੈਣੇ ਆ।
ਸਤਿ ਸ੍ਰੀ ਅਕਾਲ ਜੀ ਬਈ ਸਾਰਿਆਂ ਨੂੰ, ਸਵਾਗਤ ਆ ਭਾਈ ਬਲੌਗ 'ਚ। ਹੂੰ
ਸਤਿ ਸ਼੍ਰੀ ਅਕਾਲ ਜੀ। ਲਿਫਾਫੇ ਬੰਨ ਕੇ ਖੜੇ ਆ ਭਾਈ, ਸਵੇਰ ਦੇ ਆਏ ਵੇ ਆ। ਧੁੰਦ ਬਹੁਤ ਅੱਜ
ਲਿਫਾਫੇ ਬੰਨਦੇ ਬਾਈ ਸਾਰੇ, ਅੱਜ ਉਦਣ ਰਹਿ ਗਿਆ ਦਾ ਕੰਮ, ਅੱਜ ਸਾਰੀਆਂ ਲਾਈਨਾਂ ਨੂੰ ਬੰਨਦੇ।
ਚੌਂਕਦਾ ਹੁਣ ਲਿਫਾਫਾ ਹੀ ਲਿਫਾਫਾ।
ਹੂੰ ਚਮਕੂਗਾ ਨਹੀਂ ਸਾਰੇ ਚਮਕ।
ਹੋ ਸਾਰੇ ਬਾ ਲਿਫਾਫਾ ਲਿਫਾਫਾ ਹੋ ਗਿਆ ਹੁਣ। ਇੱਕ ਤਾਂ ਇਹਨੂੰ ਇੱਕ ਤਾਂ ਹੁਣ ਇਹਨੂੰ ਪੱਤੇ ਨੇ ਕਮਾਉਣੇ ਬਹੁਤ ਬੈਠਦੇ ਆ ਜੇ ਧਾਨਾਂ ਦੀ ਹੈਂ
ਉਹ ਚੱਲ ਗਏ ਗਾਂ, ਉਹ ਬੰਨੇ ਪਏ ਆ, ਉਹ ਕਿਸੇ ਹੋਰ ਨੇ ਬੰਨੇ ਵੇ। ਇੱਧਰ ਲਿਫਾਫੇ ਹੀ ਬੰਨਦੇ, ਸਾਡੇ ਬੈਣਾ ਤੋੜਦੀਆਂ।
ਬਹਿਣਾ ਬਹੁਤ ਹੈ, ਨਦੀ ਹੈ ਨਾਲ, ਇਹਦੇ ਕਰਕੇ ਹੈ ਲੱਗਦੇ ਹੀ ਬਹੁਤ ਹੈ।
ਹੂੰ
ਇਹਦੇ ਇੱਕ ਹੈ ਦਾਰਾਂ ਹੀ ਆਉਂਦੀਆਂ ਵੀਹ ਵੀਹ ਦੀਆਂ। ਹੋ ਵੀਹ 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 ਨਾਗ ਇਕੱਠੇ ਹੀ ਆਉਂਦੇ ਸਾਲੇ, ਵਜੇ ਬਹੁਤ ਆ ਗਾਹਾਂ ਨੂੰ।
ਹੂੰ ਇਹ ਕਦੇ ਪਾੜ ਗਿਆ ਲਿਫਾਫਾ?
ਇਹ ਥੱਲੇ ਇਹ ਪੁਰਾਣਾ ਬੰਨਿਆ ਪਿਆ ਉਰੇ।
ਪਾਣਾ ਨਹੀਂ, ਇਹ ਪਾਣੀ ਭਰ ਗਿਆ ਇਹ ਚ।
ਨਹੀਂ ਨਹੀਂ, ਪਾਣੀ ਵੀ ਪੁਰਾਣਾ ਬੰਨਿਆ ਪਿਆ ਤਾ, ਹਵਾ ਹਵਾ ਨੇ ਪਾੜਤਾ ਹੋਣਾ। ਇਹ ਪਹਿਲੇ ਹੀ ਬੰਨਤਾ ਤਾ ਮੈਂ ਇਹਨੂੰ ਤਾਂ ਹੈ।
ਚੱਲ
ਲੈ ਨਿਬੜਿਆ ਕੰਮ ਹੁਣ, ਠੀਕ ਨੀ? ਧੁੱਪ ਵੀ ਹੁਣ ਨਿਕਲੀ, ਮੈਂ ਕਹਿੰਦਾ ਟਾਈਮ ਖਾਸਾ ਹੋ ਗਿਆ ਹੋਣਾ ਯਾਰ, ਹਨਾ?
ਹੂੰ ਟਾਈਮ ਗਿਆਰਾਂ ਵੱਜ ਗਏ, ਸਾਢੇ ਗਿਆਰਾਂ ਹੋ ਗਏ ਹੋਣੇ,
ਟਾਈਮ ਹੋ ਗਿਆ ਗਿਆਰਾਂ ਵੱਜ ਕੇ ਤੇਰਾਂ ਮਿੰਟ ਹੋ ਗਏ।
ਸਵਾ ਗਿਆਰਾਂ ਹੋ ਗਏ।
ਚੱਲ ਜਾ ਕੇ ਖਾਈਏ ਪਹਿਲਾਂ ਰੋਟੀ, ਰੋਟੀ ਦੇ ਬਾਅਦ ਦੇਖੀਏ ਜਾਨਵਰ ਵੀ ਹੈਗਾ ਭਾਈ ਬੈਠਾ ਉੱਥੇ ਕਿ ਲੱਗ ਗਿਆ। ਨਹੀਂ ਉਹ ਖੂੰਜਾ ਕਰੀਏ ਖਾਲੀ, ਕਸੁਸਰਾ ਜਿਹਾ ਘਟੂਗਾ, ਠੀਕ ਨੀ?
ਹੂੰ ਆਹੋ।
ਜਿਹੜਾ ਸੱਪ ਦਾ ਗੱਲ ਉਹਨੂੰ ਦੇਖਦੇ ਆ ਹੁਣ, ਨਹੀਂ ਤਾਂ ਇਕੱਲੇ ਦੇਖ ਲੈਣਾ ਮੈਂ, ਤੁਸੀਂ ਹੈ ਨਹੀਂ ਤੇ ਉਰੇ।
ਹੂੰ
ਹੁਣ ਦੇਖਦੇ ਜਾ ਕੇ ਰੋਟੀ ਰੋਟੀ ਖਾ ਕੇ।
ਚੱਲ ਦੇਖਦੇ ਜਾ ਕੇ, ਚੱਲੀਏ।
ਚੱਲ ਚੱਲੀਏ। ਆਹ ਹੱਥ ਵੀ ਗੰਦਾ ਬਾਅਦ ਵਿੱਚ ਜੰਮਿਆ ਸਾਰੇ ਹੀ ਆ ਹਨਾ।
ਹੂੰ ਜੰਮਦਾ ਹਾਲ ਤਾਂ ਬਹੁਤ ਜੰਮਿਆ ਹੋਣਾ ਇਹ, ਹਾਲ ਤਾਂ ਟਾਈਮ ਬਹੁਤ ਪਿਆ।
ਹਾਂ ਇਹ ਤਾਂ ਜੰਮਣਾ ਹੀ ਨੇ ਬੁਖਾਰੇ ਚ ਹੁਣ। ਹੂੰ ਇੱਕ ਗੱਡੀ ਦਾ ਲਿਆ ਸਲਾਂਸਰ ਪਵਾ ਕੇ, ਉਹਦਾ ਜਿਹੜਾ ਟੁੱਟਿਆ ਪਿਆ, ਕਰਾ ਬੈਲਟ ਉਹਨੂੰ।
ਚੱਲ ਚੱਲ,
ਆ ਆ ਦੇਖ, ਸਾਰਾ ਨਵਾਂ ਜੰਮਿਆ ਪਿਆ ਤੇ ਆਹ ਦੇ, ਆਹ ਦੇ, ਉਹ ਦੇ।
ਉਹ ਜੰਮਦਾ ਹਲੇ, ਜੰਮੂਗਾ ਹਲੇ, ਟਾਈਮ ਤਾਂ ਹੁਣ ਆਉਣਾ ਇਹ ਤਾਂ ਜੰਮਣੇ ਦਾ।
ਆਹ ਇੱਕ ਪੱਤੀ ਫੋਲੀ ਉਹਦੀ ਯਾਰ, ਪੱਤੀ ਫੋਲ ਕੇ ਉਹਨੂੰ ਦੇਖੀਏ ਫਿਰ ਕਿਆ ਬਣਦਾ ਉਹਦਾ, ਹਨਾ?
ਚੱਲ ਚੱਲੀਏ, ਚੱਕ ਸਟਾਰਟ ਕਰੂੰਗੇ। ਚੱਲ ਚੱਲੀਏ ਹੁਣ ਰੋਟੀ ਖਾਈ ਜਾ ਕੇ।
ਚੱਲ। ਸਤਿ ਸ਼੍ਰੀ ਅਕਾਲ ਜੀ। ਹੂੰ ਲਿਫਾਫੇ ਬੰਨ ਕੇ ਆਏ ਆ।
ਬਣਿਆ ਤੇ
ਹਾਂ, ਸਾਰਾ ਖੇਤ ਬੰਨਿਆ ਦਾ ਹੁਣ
ਗੁੱਡ ਯਾਰ,
ਮੰਨ ਕੇ ਆਏ। ਧੁੰਦ ਧੁੰਦ ਮਾਈ ਕੰਮ ਕਰ ਲਈ, ਹੋਰ ਤਾਂ ਹੋਣਾ ਨਹੀਂ, ਠੀਕ ਨੀ?
ਗੁੱਡ ਯਾਰ, ਗੁੱਡ ਅੱਜ
ਗੁੱਡ ਯਾਰ ਗੁੱਡ। ਓ ਬੜਾ ਬੂੰਚ ਪੜਿਆ ਤੂੰ ਹੈਂ
ਟੁੱਟੇ ਆ।
ਟੁੱਟੀ ਹੈ ਲਓ ਵੀ ਨਿਕਲਿਆ ਹੈ।
ਹੋ ਗਿਆ। ਇੱਕ ਉਹ ਆ ਗਿਆ, ਉਹਨੇ ਵੀ ਆ ਕੇ ਫੋਨ ਚ ਬਣਨਾ ਹੈ।
ਮਸੇਰ ਮਸੇਰ ਉੱਥੇ ਦਾ ਸੱਪ ਹੁਣ ਦੇਖਣਾ ਮੈਂ ਛੇੜ ਕੇ ਉਹ ਵੀ ਹੈਗਾ ਕਿ ਲੰਘ ਗਿਆ ਹੈ। ਥੋੜਾ ਭੁਲੇਖਾ ਜਿਹਾ ਤਾਂ ਨਿਕਲ ਜੂਗਾ।
ਦੇਖਦਾ ਪਿਆ ਛੇੜ ਛੇੜ ਕਿਵੇਂ ਨਿਕਲੂਗਾ ਹੁਣ ਇਹ?
ਹੂੰ ਨਿਕਲਣਾ ਤਾਂ ਤੰਗੜੀ ਨਾਲ ਨਿਕਲਣਾ ਇਹ। ਹੌਲੀ ਹੌਲੀ ਪੱਟ ਹੋਣਾ। ਇੱਥੇ ਆ ਗਏ, ਆ ਜਾ।
ਹੂੰ ਸੱਪ
ਇਹ ਇੱਥੇ ਆ, ਇਹ ਇਹ ਜਗ੍ਹਾ 'ਚ।
ਫੜ ਲਾ ਹੱਥ ਨਾਲ, ਹੱਥ ਨਾਲ ਫੜ ਕੇ ਬਾਹਰ ਮਾਰ ਚ
ਹਾਂ ਖੜੱਪਾ ਹੈ ਇਹ ਡੱਡੂ ਗਾਣਾ ਨਹੀਂ ਹੈਗਾ ਤੇਰਾ ਯਾਰ
ਨਾ ਖੱਪੇ ਨੂੰ ਕਿਆ ਹੋ ਗਿਆ? ਸੱਪ ਤਾਂ ਸੱਪੇ ਆ। ਚੱਕ ਉਹਨੂੰ ਲੈ ਲਾ ਲਾਠੀ ਨੂੰ।
ਹੈ।
ਖੜ ਜਾ ਪਹਿਲਾਂ, ਓਏ ਖੜ ਜਾ।
ਉਹ ਨਹੀਂ ਮੈਂ ਦੇਖਦਾ ਉਹਨੂੰ, ਮੈਂ ਤੂੰ
ਉਹ ਲਾਠੀ ਲੂਠੀ ਚੱਕ ਲੈਣ ਤੇ ਜੇ ਨਿਕਲਿਆ ਫਿਰ ਪੈਰਾਂ ਪਰ ਨੂੰ ਪੈ ਗਿਆ, ਫੇਰ ਛੁੱਟੀ ਆ।
ਆ ਤੰਗੜੀ ਨਾਲ ਰੋਕ ਲੈਣਾ ਮੈਂ।
ਚੱਲ ਫਿਰ ਦੇਖਦੇ ਝੱਟ।
ਪਹਿਲਾਂ ਇੱਧਰ ਨੂੰ ਕਰ ਦਵਾਂ ਇਹਨੂੰ, ਆ ਤੂੜੀ ਨੂੰ। ਹੋ ਇਹਨੂੰ ਇੱਧਰ ਪੱਟਾ ਇਹਨੂੰ ਪਹਿਲਾਂ ਸਾਫ ਜਾ ਕਰਾਂ ਲੇਗਾ ਨਾਲੇ ਤੂੰ ਹੈ
ਸ਼ਿਕਾਰੀ ਤਾਂ ਹੋਣਾ ਆ ਅੱਜ, ਸ਼ਿਕਾਰੀ ਤਾਂ ਹੋਣਾ ਆ ਅਸਲੀ।
ਡੰਡਾ ਦਾ ਚੱਜ ਦਾ ਦੇ ਦੋ ਮੈਨੂੰ ਕੋਈ, ਤਾਂ ਹੀ ਇੱਧਰ ਨੂੰ ਕੱਢੂੰਗਾ ਬਾਹਰ ਮੈਨੂੰ।
ਡੰਡਾ ਗਿਆ, ਫੜ ਕੇ ਫੜ ਕੇ ਕਾਕਮਾ ਛੱਡੇ ਬਸ।
ਉਹ ਯਾਰ ਉਹ ਕਿੱਥੇ ਹੋਣਾ ਉਰੇ ਹੋਣਾ।
ਤੂੰ ਨਿਗਾਹ ਰੱਖੀ ਤੂੰ ਬਸ ਇੱਥੇ ਹੀ ਤੂੜੀ ਚ ਆ ਉਹ, ਹੋਰ ਕਿਤੇ ਨਹੀਂ ਗਿਆ ਉਹ।
ਹਾਂ
ਸਿਆਲ ਹੈ ਹੁਣ ਤਾਂ ਆਰਾਮ ਨਾਲ।
ਆ ਬਾਈ ਆ ਜਾ, ਗੁੱਡ ਗੁੱਡ ਯਾਰ, ਆਇਓ ਆਇਓ ਆਇਓ, ਸ਼ਿਕਾਰੀ ਆ ਗਏ ਬਾਈ, ਗੁੱਡ ਯਾਰ,
ਗੋਡੇ ਯਾਰ, ਗੋਡੇ ਯਾਰ।
ਲਵਪ੍ਰੀਤ ਡੰਡਾ ਲਈ ਮੜਾ ਉਧਰ ਜਾ ਕੇ ਕੋਈ ਲੰਬਾ ਜਿਹਾ ਦੇਖ ਕੇ।
ਗੁੱਡ ਯਾਰ, ਆਇਓ ਆਇਓ ਸਾਰੇ ਆਇਓ।
ਪੈਰਾਂ ਕੋਲ ਨੂੰ ਕਾਹਨੂੰ ਕਰੀ ਜਾਂਦਾ ਫਿਰ
ਉਹ
ਉਹ ਛੱਡੀ ਗੱਲ
ਤੂੰ?
ਮੈਂ ਬਾਹਰ ਕੱਢਦਾ ਤੂੜੀਆਂ ਐ।
ਮੈਂ ਇੱਧਰ ਹੀ।
ਉਹਨਾਂ ਮਰ ਜੂ। ਹੂੰ, ਮਾਰੇ ਉਹ ਮਾਰੇ
ਯਾਰ ਬੰਦਾ ਪਿਆ ਯਾਰ
ਜੇ ਬੜੇ ਪਾਲੀ ਤੂੜੀ 'ਚ ਗਿਆ ਹੋਇਆ।
ਮੂਰੇ ਨਾ ਅੱਛਾ, ਮਾਰੀ ਮੂਰੀ ਨਾ, ਫੜ ਕੇ ਬਾਹਰ ਸਿੱਟ ਦੀ। ਹੋ ਹਾਂ, ਮਾਰੀ ਮੂਰੀ ਨਾ ਕਾਹਨੂੰ।
ਮੈਂ ਤੰਗੜੀ ਨਾਲ ਲਿਆਉਂਗਾ ਬਾਹਰ ਨੂੰ।
ਤੰਗੜੀ ਦੇ ਉੱਪਰ ਰੱਖ ਕੇ ਬਸ।
ਉਹ ਫਰਾਟਾ ਮਾਰਦਾ ਥੁੱਕ ਥੱਕ ਜੇ ਸਿੱਟਦਾ, ਭੈਣ ਚੋ ਗਾਲ ਦਿੰਦਾ ਇਹ ਜਦੇ। ਦੂਰੇ ਰਹੀਂ ਬਾਤ ਤੂੰ ਤੇ।
ਇਹਦਾ ਉੱਥੇ ਹੀ ਗਾਲਾ ਜਗਣਾ ਤੇਜ਼ਾਬ ਨਹੀਂ ਗਾਲਾ ਦਾ, ਆਪਣਾ ਹੀ ਗਾਲ ਦਿੰਦਾ ਇਹ।
ਹਾਂ ਗਾਲ ਦਿੰਦਾ ਫਰਾਟੇ ਨਾਲੇ।
ਅੱਛਾ,
ਲਾਉਣੇ ਬੈਠਾ ਤਾਂ ਗੱਲ
ਹਾਂ ਇਹਦਾ ਬਹੁਤ ਮਾੜਾ ਸੱਪ ਹੈ ਸਾਲਾ,
ਉਹ
ਬੰਦ ਬੰਦ।
ਇਹਦਾ ਬਹੁਤ ਮਾੜਾ ਸੱਪ।
ਉਹਦਾ ਸੱਪ, ਉਹਦਾ ਉਹ ਉਹਦੇ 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 ਬੈਠਾ ਸੱਪ, ਉਹ ਸੱਪ, ਉਹ ਬੋਤਲ, ਚੱਲ ਉਹਦਾ
ਲੈ
ਉਹ ਬੋਤਲ ਉਹਦਾ ਉਹਦਾ ਬੋਤਲ ਦੀ।
ਬੋਤਲ ਤੀ ਆ। ਸੱਪ ਆ ਸੱਪ ਆ।
ਉਹ ਤੂੰ ਇੱਧਰ ਨਾ ਡੰਗ ਮਰਵਾ ਦੀ ਤੇ। ਹਾਂ ਇੱਧਰ ਨੂੰ ਆ ਜਾਂਦਾ ਉਹ ਜਿੱਥੇ ਕਿਤੇ ਇੱਧਰ ਸੱਪ ਕੰਮ ਕਰ ਜਾਵੇ ਪਿੱਛੇ ਤੇ।
ਨਾ ਬੈਠਾ ਕਿੱਥੇ ਤਾਂ ਕੱਲ ਜਦ ਫੋਨ ਕਰਿਆ ਤਾਂ?
ਇੱਥੇ ਹੀ ਬੈਠਾ ਤਾਂ ਕਹਿੰਦਾ ਉਹ ਖਬਰ ਹੀ ਨੇ ਰੱਸੀ ਰੁੱਸੀ ਉਹ ਦੇਖ ਲਈ।
ਟੁੱਟੇ ਟੁੱਟੇ।
ਆਹੋ, ਕੁਝ ਨਹੀਂ ਪਤਾ।
ਉਹ ਜਿੱਥੇ ਬੈਠਾ ਉੱਥੇ ਮੈਂ ਗਿਆ ਨਹੀਂ ਹਲੇ।
ਕਿੱਥੇ ਬੈਠਾ?
ਉਹ ਪਿੱਛੇ ਕੰਧ ਨਾਲ
ਉਹ ਰ- ਰੱਸੀ ਐ ਕਿੱਦਾਂ ਖੜੀ ਹੋ ਗਈ ਇਹਦਾ ਅ- ਉੱਪਰ ਨੂੰ?
ਅੱਛਾ
ਹਾਂ, ਫੜ ਚੱਕ ਕੇ।
ਨਾ ਛਟੀ ਕਹਿੰਦਾ ਮੈਂ।
ਮੈਂ ਤਾਂ ਜਗ੍ਹਾ ਕਰਦਾ ਇੱਥੇ ਨੂੰ ਵੀ ਖਸੂਸਰ ਜਿਹਾ, ਫਿਰ ਪਤਾ ਤਾਂ ਲੱਗੂਗਾ ਮਾੜਾ ਜਿਹਾ।
ਮੈਂ ਗੋਡੇ ਯਾਰ, ਗੋਡੇ
ਨਾਲੇ ਤੂੜੀ ਇੱਧਰ ਠਾ ਦੂੰਗਾ।
ਸਾਲਾ ਹੀ ਨਹੀਂ ਪਤਾ ਜੋੜਾ ਹੀ ਹੋਵੇ ਇਹ ਸਾਲਾ, ਖੜੱਪਾ ਜੋੜਾ ਹੀ ਹੁੰਦਾ ਜਦ ਹੁੰਦਾ।
ਯਾਰ।
ਤਾਂ ਹੀ ਤਾਂ ਮੈਂ ਕੱਲ ਪੰਗਾ ਹੀ ਲਿਆ ਬਾਈ,
ਹੂੰ
ਹਾਂ ਇਹ ਸਾਲਾ ਜੋੜ ਜੋੜਾ ਹੀ ਹੁੰਦਾ ਇਹ ਖੜੱਪਿਆਂ ਦਾ।
ਤਾਂ ਹੀ ਨਹੀਂ ਪੰਗਾ, ਮੈਂ ਦੋ ਨਾ ਹੋਣ।
ਚੱਲ ਇੱਧਰ ਸਾਈਡ ਨੂੰ ਕੋਟੀ ਪਾਉਂਗੇ ਇਹਨੂੰ ਜੋੜੇ ਨੂੰ ਫਿਰ ਫੈਮਿਲੀ 'ਚ।
ਹੈ ਨਿਆਣੀ ਆ ਹਲੇ।
ਹੋ ਜੇ ਫੈਮਿਲੀ ਦੇ ਸਾਈਡ ਹੋ
ਹੈ। ਹੁਣ ਇਹ ਨਹੀਂ ਪਤਾ ਵੀ ਸੱਪ ਆ ਕਿ ਸੱਪਣੀ ਹੈ। ਹੈ ਨਿਆਣੀ, ਥੋੜੀ ਉਮਰ ਦੀ ਹੈ।
ਜੇ ਕਿਆ ਪਤਾ ਜੇ ਅਗਲੇ ਜਵਾਕੇ ਆ।
ਇਹਦਾ ਜਵਾਕ ਹੀ ਆ।
ਖਬਰੇ ਤਿੰਨ ਹੋਊਗੇ ਫਿਰ।
ਜਵਾਕ ਦਾ ਫਰਾਟੇ ਪਸੰਦ ਨਹੀਂ ਮਾਰੇ।
ਫਿਰ ਜਵਾ ਫਿਰ ਜਵਾਕ ਤਾਂ ਹੋਊਗਾ ਹੀ।
ਤੇ ਉੱਧਰ ਲੱਭੀ ਆ, ਪਿੱਛੇ ਆ ਜਾਵੇ ਕਿਤੇ ਇੱਧਰ ਦੇ।
ਇੱਧਰ ਇੱਧਰ ਨਹੀਂ ਹੈਗਾ,
ਉੱਧਰ ਦੇਖੀ।
ਪਿੱਛੇ ਰਹੀ ਚ ਮਾੜੇ ਧਿਆਨ ਨਾਲ।
ਉਹ ਲੰਘ ਜਾਂਦਾ ਹੈ ਚੀਜ਼, ਉਹ ਖੜਦੀ ਨਹੀਂ ਹੁੰਦੀ, ਮੈਨੂੰ ਪਤਾ ਹੈ।
ਨਹੀਂ ਨਹੀਂ, ਭਖਾਰੇ ਉਹ ਪਤਾ ਨਹੀਂ ਡਾਕਟਰ ਨੇ।
ਯਾਰ ਕਦੇ ਸਾ ਕਦੇ ਸੱਪ ਲੱਭਦੇ ਆਏ, ਸੱਪ ਨਹੀਂ ਲੱਭਦੇ ਹੁੰਦੇ ਆਏ।
ਆਪਣੇ ਪੈਰਾਂ ਵੀ ਦੇਖ ਲਓ, ਹੇਠਾਂ ਬੈਠਾ ਹੋਇਆ ਪੈਰਾਂ ਪੂਰਾਂ ਚ।
ਬਾਈ ਗਿਆ ਕਿਤੇ ਨਹੀਂ, ਤੂੜੀ ਚ ਹੈ।
ਚੱਲ ਠੀਕ ਆ, ਕੱਢ ਤਾਂ ਸਹੀ ਤੂੰ ਇੱਧਰ ਨੂੰ ਨਾ ਗੱਲਾਂ ਜੀਆਂ ਕਰਨਾ ਜੇ ਕਰ। ਪਹਿਲਾਂ ਕੱਢ ਲੈ, ਜੇ ਨਿਕਲਣਾ ਨਹੀਂ ਬਸ ਇੱਧਰ ਆ ਜਾ ਬਾਹਰ ਆ ਵੀ ਲੰਘ ਲੰਘ ਜੂਗਾ।
ਸੱਪ ਦਾ ਕੁਛ ਨਹੀਂ ਪਤਾ ਹੁਣ, ਤੂੜੀ ਇਕੱਠੀ ਕਰਾ ਦੇਣੀ ਸੱਪ ਨੇ ਇੱਕ ਜਗ੍ਹਾ।
ਹੂੰ, ਆ ਟੀਨਾ ਟੂਨਾ ਚਕਾ ਦੇਣੀ ਉਹਨੇ।
ਹਾਂ।
ਹੁਣ ਗਿਆ ਤੂੰ ਉੱਥੇ ਹੈਂ,
ਅੱਛਾ ਨਹੀਂ ਗਿਆ ਇੱਥੇ
ਉਹਨੇ ਤੇਰਾ ਮਿੰਟ 'ਚ ਨਿਕਲਿਆ ਹੋਣਾ ਬਾਹਰ ਜਦੇ।
ਆਏ ਨਹੀਂ, ਇੰਨਾ ਸਖਾ ਨਿਕਲਣ ਲੱਗਿਆ ਤੇਰਾ ਯਾਰ ਉਹ।
ਹਾਂ, ਮਚਲਾ
ਹਾਂ
ਉਹ ਠੰਡ ਮਾਰਦਾ ਅਗਲਾ ਸੁੰਗੜ ਕੇ ਪਿਆ ਰਹਿੰਦਾ।
ਹੋਈ ਬੈ ਉਹ ਮਚਲਾ ਹੋਈ ਬੈਠਾ ਹੋਣਾ ਹਲੇ ਉਹ।
ਹੂੰ।
ਇਹ ਹੁਣ ਇੱਥੇ ਆ ਕਹਿੰਦਾ ਇਹ। ਉਹ ਦੇਖਿਓ ਹੁਣ। ਹਾਂ,
ਖੜ ਜਾ, ਪਰਾਂ ਵੀ ਦੇਖਿਓ ਉੱਧਰ।
ਉਧਰ ਨੂੰ ਆਪਣੀ ਨਿਗਾਹ ਰੱਖੀ, ਕਿਤੇ ਪਰਾਂ ਨੂੰ ਨਿਕਲ ਜਾਵੇ।
ਉਹ ਦੇਖਦਾ ਤੁਹਾਡੇ ਯਾਰ ਅਗਲੇ ਤੇ ਮੱਛਰ ਇਹ ਬੈਠਾ ਹੋਇਆ ਲੁਕਿਆ ਵਾ ਮੱਛਰ ਮੁੱਛਰ ਤੇ ਮਸਕੀਟਰ।
ਨਾਲੇ ਨਿਕਲਣਾ ਤੁਹਾਡੇ ਪੈਰਾਂ ਕੋਲ ਤੇ ਇੱਥੇ ਜੀ ਉਹਨੇ ਕਿਤੇ।
ਆਪਣੇ ਪੈਰ ਦੇਖੀ ਤੂੰ।
ਮੇਰੇ ਤਾਂ ਕੁਛ ਨਹੀਂ ਕਹਿੰਦਾ।
ਸਾਡੇ ਤਾਂ ਬੂਟ ਪਾਏ ਹੋਏ ਆ।
ਹਾਂ
ਨਾ ਮੈਂ ਤੁਹਾਨੂੰ ਫੋਨ ਕਰਿਆ,
ਹੂੰ,
ਹਾਂ
ਮੈਂ ਕਿਹਾ ਜੇ ਆਉਂਦੇ ਹੋਏ ਫੇਰ ਤਾਂ ਪੰਗਾ ਲੈ ਲੈਣਾ ਜਦੀ, ਪਰ ਨੂੰ ਹੋ ਗਿਆ ਹਨੇਰਾ।
ਆਪਣੇ ਪਿੰਡ ਵਾਲੇ ਬੰਦੇ ਨੇ ਤਾਂ ਸਾਲੇ ਨੇ ਮੋਟਰ 'ਚ ਫਰਾਟਾ ਮਾਰਤਾ, ਇਹਨੇ ਕੁਛ ਨਹੀਂ ਕਿਹਾ, ਉਹਨੇ ਥੁੱਕ ਜੀ ਛੱਡਿਆ ਦੂਰ ਤੇ।
ਆਹੋ।
ਆਹ ਦੇਖੀ, ਆਹ ਜਿਵੇਂ ਭੈਣ ਚ ਲੱਤ ਗਾਲਤੀ ਸੀ ਤੇ ਪੈਰ ਪੂਰ ਸਾਰਾ ਹਨਾ
ਇਹ ਥੁੱਕ ਮਾਰਦਾ ਹਲਾ, ਥੁੱਕ ਮਾਰਦਾ ਹੈ।
ਹਨਾ।
ਚਲੋ ਦੇਖਦੇ ਆ ਬਾਈ, ਟੋਲ ਕੇ ਜੇ ਮਿਲਦਾ ਸਾਨੂੰ ਫਿਰ ਦਿਖਾ ਦਿੰਦੇ ਭਾਈ।
ਪਚਕਾਰੀ ਹੀ ਮਾਰਦਾ ਇਹ ਭਰ ਕੇ ਬਾਹਰ।
ਹਾਲ ਤਾਂ ਮੈਨੂੰ ਲੱਗਦਾ ਵੀ ਉਹਨਾਂ ਦਾ ਦੌੜ ਗਿਆ, ਦੌੜ ਗਿਆ ਉਹ ਤਾਂ
ਤੂੜੀ ਇਕੱਠੀ ਹੋਣੀ ਹਲੇ ਤੱਕ।
ਹਾਂ
ਉਹ ਕਿੱਥੇ ਚੀਜ਼ਾਂ ਬਹਿਣੇ ਵਾਲੀਆਂ ਇਹ।
ਦੌੜ ਗਿਆ।
ਦੌੜਿਆ ਨਹੀਂ ਬਾਈ, ਜੇ ਤੂੜੀ ਚੱਕੋਗੀ ਸੱਪ ਪੱਕਾ ਹੈ। ਆਹ ਤੂੜੀ ਚੱਕੋ ਜਿਵੇਂ ਪੱਕਾ ਵਿੱਚ ਹੈ ਇਹਦੇ, ਗਿਆ ਕਿਤੇ ਨਹੀਂ।
ਫੇ ਉਹ ਚੱਕ ਚੱਕ ਤਾਂ ਸਹੀ, ਚੱਕਦੇ ਤਾਂ ਹੈਗੇ ਆ ਉਹ।
ਬਵਾਲ
ਦੇਖਦੇ ਆ।
ਇਹ ਸਾਰੀ ਤੂੜੀ ਚੱਕਦੀ ਮਿਲੇ ਹੀ ਨਹੀਂ।
ਔਰ
ਅੱਛਾ ਐ ਕਰ ਬੀਨ ਲਿਆ।
ਨਾਗਣ ਲਾਓ ਮੋਬਾਈਲ 'ਚ, ਨਿਕਲੇ ਆਉਣਾ ਉਹਨੇ।
ਹਾਂ ਫਿਰ ਨਿਕਲਿਆ ਆਊਗਾ। ਚੱਲਾ ਨਾ ਕੱਢ ਫੋਨ ਹੁਣ
ਕੱਢ ਕੱਢ ਮਖੌਲ ਦੀ ਕਰਦੀ,
ਉਹ ਮੈਂ ਲਾਪੀ
ਲੱਭੀ ਤੂੰ, ਉਹ ਤੂੰ ਕੱਢ ਲੈ
ਕੱਢ ਨਾਗਣ ਯਾਰ।
ਤੂੰ ਲਾ ਆਪਣਾ ਤੇ ਲੱਗ
ਉਹ ਤੇਰਾ ਫੋਨ ਨਵਾਂ, ਤੇਰੇ ਫੋਨ ਦੀ ਆਵਾਜ਼ ਘੈਂਟ ਆਊਗੀ ਨਾ ਬੜਾ ਮੈਨੂੰ ਮੈਂ ਲਾਵਾਂ।
ਮੈਂ ਦੇਖੋ ਭੈਣ ਚੋ ਆਉਣਾ ਪਤਾ ਨੀ ਕਿੱਧਰ ਤੇ ਫਿਰ ਹੈ ਬਈ।
ਲਹਾਏ ਲਾਉਣ ਲੱਗ ਗਿਆ ਨਾਗਣ ਦਾ ਇਹਦੇ ਬਸਰ ਲਿਆ।
ਉਹ ਬੱਤ ਕਾ ਬੀਨ ਪਤਾ ਜਦੇ ਆ ਜਾਂਦਾ ਇਹ
ਇਹ ਚਾਰ ਹੋਰ ਇਕੱਠੇ ਹੋਣੇ ਨਾਲ ਹੈ ਕਿ
ਹੈ।
ਉਹ ਨਾਲੇ ਕੁਛ ਨਹੀਂ ਨਿਕਲਦਾ, ਉਹ ਕੰਮ ਹੋਣਾ ਵੀ ਖੋਦਿਆ ਪਹਾੜ ਨਿਕਲਿਆ ਚੂਹਾ।
ਚਾਰ ਹੋਰ ਇਕੱਠੇ ਹੋ ਜਾਣ।
ਉਹ ਲੰਘ ਗਿਆ, ਉਹ ਕਿਤੇ ਬੈਠਾ ਯਾਰ, ਉਹਦੇ ਨਾਲੇ ਸੱਪ ਬੈਠਦਾ ਹੁੰਦਾ।
ਉਹ ਮੈਨੂੰ ਆਇਆ ਲੱਗ ਗਿਆ ਵਧੀਆ ਏ, ਫੇਰ ਅਸੀਂ ਵੀ ਛੱਡ ਕੇ ਆਉਣਾ ਵੀ ਬੰਦਾ ਸ਼ੱਕ ਦਾ ਨਿਕਲ ਜੂਗਾ ਬਾਈ, ਹੈ ਕਿ ਨਹੀਂ?
ਬਿਲਕੁਲ। ਰਾਤ ਦਾ ਬੰਦਾ ਫੇਰ ਬੇਖੌਫ
ਮੈਂ ਤਾਂ ਕਹਿੰਦਾ ਨਿਕਲ ਜਵੇ
ਖਬਰੇ ਸਾਲਾ ਉੱਥੇ ਤੇ ਨਿਕਲ ਕੇ ਇੱਧਰ ਲੁੱਕ ਗਿਆ ਕਿਤੇ।
ਹੁੰਦਾ ਏ।
ਜਿੱਧਰ ਮਰਜ਼ੀ ਗਿਆ ਉਹ, ਇੱਥੇ ਤਾਂ ਸ਼ੱਕ ਕੱਢ ਲਈਏ।
ਉਹ ਥੋੜੀ ਆ ਕਿਵੇਂ ਭੱਜਿਆ ਮਾਰ ਸਪੇਰਾ ਦੇਖੀਏ ਬਈ, ਸਪੇਰਾ ਬੁਲਾਈਏ ਉਹਨੂੰ, ਕਹਿਣਾ ਉੱਥੇ ਬੁਲਾਉਣਾ।
ਤੇ ਫੇਰ ਇਹਦੇ ਦਸ ਕੱਢ ਕੇ ਰੱਖ ਦੇਣੇ ਉਹਦੇ।
ਨਾ ਨਾ ਨਾ, ਉਹਨੂੰ ਕਹਿਣਾ ਉੱਥੇ ਬੁਲਾਉਣਾ, ਉਹ ਪਰਾਂ ਪਰਲੀ।
ਹਾਂ, ਪਹਿਲਾਂ ਬਾਹਰ ਨਿਕਲ ਜੋ ਤੇ ਕਿਆ ਪਤਾ ਕਿੱਧਰ ਗਿਆ
ਔਰ ਆ ਅੱਜ ਆਹ ਆਹ ਅਸਲੀ ਵੀ ਨਾਲ ਵਾਲੀ
ਹਾਂ
ਚੱਲਦੀ ਬਾਈ।
ਇਹਦਾ ਆਪਣੀ ਬੀਨ ਵੱਜ ਮੈਂ
ਇਹ ਸਲੈਂਸਰ ਪਰ ਤੇ ਆਵੇ ਉੱਪਰ ਤੇ ਹੀ।
ਯਾਰ, ਉਹ ਬੀਨ ਥੋੜੋ ਆ ਇਹ,
ਉਹੀ ਆ ਦੇਖ ਲੈ।
ਬੀਨ ਆ, ਹੋਰ ਕਿਹੜੀ ਆ ਇਹ?
ਫੋਨ ਪਰ ਥੋੜੋ ਨਿਕਲਣਾ, ਉਹ ਕੀਲ ਕੇ ਕਰਦੇ ਹੁੰਦੇ ਆ। ਪਹਿਲਾਂ ਕੀਲਣਾ ਉਹਨਾਂ ਨੇ।
ਇਹੀ ਮਾਰਨਾ ਫਰਾਟਾ ਜਿਹੜਾ ਤੂੜੀ ਥੱਲੇ ਆਉਣੀ ਚੱਕਣਾ।
ਪੀਂਦੇ ਤਾਂ ਉਹ ਪੈਸੇ ਖਾਤਰ, ਕਿਸੇ ਤੋਂ ਪੈਸੇ ਵੀ ਲੈਣੇ ਆ।
ਪਿੱਛੇ
ਆਹੋ, ਉਹ ਨਹੀਂ ਹੈਗਾ ਉਰੇ ਨੂੰ, ਇਹਦਾ ਖਿਸਕ ਗਿਆ ਕੱਦਾ ਹੈ ਤੇਰਾ ਕਿੱਥੇ ਹੈ, ਇੱਥੇ ਵੇਚਦਾ ਹੈ।
ਉੱਥੇ ਤਾਂ ਹੈ ਨਹੀਂ ਉਹ, ਅੱਜ ਲੰਘ ਗਿਆ ਫਿਰ ਰਾਤ, ਉਹ ਲੰਘ ਗਿਆ ਰਾਤ ਉਹ।
ਯਾਰ ਸਾਲਾ ਲੱਗ ਨਹੀਂ ਸਕਦਾ ਠੰਡ, ਮਤਲਬ ਤੁਰਦਾ ਨਹੀਂ ਕਰਨਾ।
ਧਿਆਨ ਨਾਲ ਮੜ ਜਾ, ਧਿਆਨ ਨਾਲ।
ਹੈਲੋ ਹੈਲੋ,
ਇੱਧਰ ਦੇਖੀ, ਬ- ਇੱਧਰ ਨਿਕਲਿਆ ਹੋਵੇ ਕਿਤੇ। ਹੂੰ, ਲੰਘ ਗਿਆ ਇੱਥੇ, ਹੱਡ ਪਰਾਂ ਹੱਡ ਲੰਘ ਗਿਆ।
ਹਾਂ ਜਾ ਵਾ ਮਾੜੀ ਕਰੇ।
ਦੇਖ ਲਵੇ ਹੁਣ ਥੋੜੀ ਰਹਿ ਗਈ ਆ, ਅੱਧੀ ਵੰਡ ਰਹਿ ਗਈ ਹੁਣ।
ਨਾ ਇੱਕ ਵਾਰ ਆਹ ਤਾਂ ਸਾਰੀ ਫੁੱਲ ਆ ਅੱਧੀ ਕੁ ਨਾਲੇ ਤੂੜੀ ਸਾਫ ਹੋ ਗਈ।
ਆ ਦੇਖ ਬੈਠਾ, ਆ ਬੈਠਾ ਆ।
ਰੀਪਾ ਅੱਜ ਐ ਲੋਟ ਫਿਰ ਹੈਂ।
ਕਿੱਥੇ?
ਹੂੰ
ਕਹਿੰਦਾ ਮਾ- ਮਾੜੇ ਬਾਡੀਗਾਰਡ, ਮਾੜੇ
ਉਹ ਖਰੂ ਇੰਨਾ ਪਾ ਲਿਆ ਸੱਪ ਦੇ ਕੇ, ਖਰੂ ਇੰਨਾ ਪਾ ਲਿਆ, ਸੱਪ ਫੇਰ ਕੋ ਗਿਆ।
ਉਹ ਮਾੜੇ ਬਾਡੀਗਾਰਡ ਮਾਰ ਲੈਂਦੇ ਆ ਹੈ।
ਹਾਂ,
ਜੇ ਹੁਣ ਬਾਡੀਗਾਰਡ ਨਾ ਹਟ ਕੇ ਮੈਂ ਕਿਆ ਕਰੂੰਗਾ ਉੱਥੇ ਇਕੱਲਾ?
ਹੁਣ ਚੱਲ ਤੇਰਾ ਸਫਾਈ ਤਾਂ ਹੋ ਗਈ ਉੱਥੇ ਦੀ ਹੁਣ।
ਲੈ ਸਫਾਈ ਤਾਂ ਹੋ ਗਈ।
ਬੜਿਆ ਹੈ ਕਿਤੇ ਰੱਬ ਦਾ ਫੇਰ ਲੈਣਾ ਆਪਾਂ ਨੇ। ਚੱਲ ਪਰ ਹੁਣ ਸਾਲਾ ਆਇਆ ਹੁਣ ਹੁਣ ਤੂੜੀ ਦੂਈ ਚ ਵੜ ਗਿਆ ਉਹ।
ਲੱਭ ਲੈ, ਲੱਭ ਕੇ ਲੱਭੂਗਾ ਜਾਂ ਥਾ ਤਿੰਨੇ ਨੱਠ ਗਏ ਤੁਸੀਂ। ਇੱਧਰ ਆ ਗਿਆ ਥੈਸ਼ਰ ਥੱਲੇ। ਹੁਣ ਉੱਥੇ ਤਾਂ ਬੜੀ ਆ, ਹੁਣ ਉੱਥੇ ਤਾਂ ਸੌ ਡੇਢ ਸੌ ਪੰਡ ਪਈ ਆ, ਹੁਣ ਉੱਥੇ ਕਿਹੜਾ ਕੱਢ ਲੂਗਾ ਹੁਣ
ਉਹ ਉੱਥੇ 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 ਮੈਂ ਮਿਲਣਾ ਹੁਣ ਮੁਸ਼ਕਿਲ ਹੈ ਜੀ ਮਿਲਣਾ।
ਫੇਰ?
ਇੱਕ ਵਾਰ ਦੇਖ ਗਿਆ ਹੈ ਛੋਟਾ ਚਾਹੀਦਾ ਜਵਾਕ, ਜਵਾਕ ਜਿਆਦਾ ਵਿਚਾਰਾ।
ਉਹ ਤੈਨੂੰ ਮੈਂ ਕਹਿੰਦਾ ਵੀ ਐਡਾ ਗਿਆ ਬਾਈ ਹੈ ਜਵਾਕ, ਇਹ ਤਾਂ ਹੈ ਐਡਾ ਹੀ ਤਾਂ ਸਾਲਾ ਜਵਾਕ ਕਾਹਦਾ ਤਾਂ ਸਾਰੇ ਹੀ ਖੜਾ ਹੁੰਦਾ ਉੱਪਰ ਨੂੰ।
ਹੂੰ ਹੂੰ ਹੁਣ ਨਹੀਂ ਮਿਲਣਾ ਉਹ।
ਹਾਂ, ਹੁਣ ਕਿਆ ਮਿਲਣਾ?
ਉਹ ਤਾਂ ਐਡਾ ਕਮਰਾ ਕਮਰਾ,
ਉਹ ਗੇਟ ਕੋ ਗੇਟ ਕੋ ਜਾ ਕੇ ਖੜੇ, ਦੱਸ ਕੋਈ ਕਹਿੰਦਾ ਜਦ ਮੈਂ ਕਹਿੰਦਾ ਸੱਪ ਸੱਪ,
ਐ- ਐਡਾ ਕਮਰਾ ਕਿਤੇ ਹੁਣ ਨਹੀਂ ਲੱਭਣਾ। ਤੂੜੀ ਚ ਖਬਰ ਕਿੱਥੇ ਚਲੇ ਗਿਆ ਉਹ।
ਮੈਂ ਕਿਹਾ ਆ ਗਿਆ ਨਾਲੇ ਪਿੱਛੇ ਨੂੰ ਨੱਠ ਲੈ ਦੱਸ ਸੂਰਮੇ।
ਹੂੰ
ਉਹੀ ਸਾਲਾ ਕੰਮ ਹੋਇਆ ਜਿਹੜਾ ਪੰਮਾ ਰਹੇ ਗੰਨੇ ਚ ਪਾੜ ਲਈ ਸੂਰ ਨੂੰ ਵੀ ਸੂਰਾਂ ਨੂੰ ਘੁੰਮਣਾ ਏ, ਨਿਕਲੇ ਥਲਿਆ ਬੈਣਾ ਦੋ ਥਲੇ ਦੋ ਉੱਪਰ ਗਿਰੇ ਦੋਏ ਦੋ ਇਹ ਦੱਸ ਬੈਣਾ ਨਹੀਂ ਦਿਖੇ ਇਹਨਾਂ ਨੂੰ।
ਹੂੰ ਹੂੰ ਹੂੰ
ਕਹਿੰਦੇ ਆ ਗਿਆ, ਕਹਿੰਦੇ ਕੜਾਕੇ ਨਾਲ ਕਹਿੰਦੇ ਆ ਗਿਆ ਸੂਰ ਆ ਗਿਆ, ਕਹਿੰਦੇ ਹੈਗੇ ਤੇ ਬੈਣਾ ਬਾਹ ਥੋੜਾ ਬੈਣਾ ਏ।
ਸੂਰ ਗਿਆ, ਸੂਰ ਆ ਗਿਆ। ਉਹੀ ਕੰਮ ਹੋਇਆ।
ਹਾਂ, ਸ਼ੇਰ ਹੈ, ਸ਼ੇਰ ਹੈ, ਦੌੜ ਗਏ।
ਸ਼ੇਰ ਆਇਆ, ਸ਼ੇਰ ਆਇਆ, ਸ਼ੇਰ ਦਾ ਦੌੜ ਗਿਆ ਜਦ।
ਅੱਜ ਵੀ ਇਹੀ ਕੰਮ ਹੋਇਆ ਸਾਲਾ।
ਇਹ ਸਾਲੇ ਤੇਜ਼ ਬਹੁਤ ਹੁੰਦੇ ਆ, ਸੱਪ ਦਾ ਬਹੁਤ ਤੇਜ਼ ਹੁੰਦਾ।
ਉਹ ਸੱਪ ਤਾਂ ਤੇਜ਼ ਹੁੰਦਾ ਯਾਰ, ਫਿਰ ਐਂ ਥੋੜੋ ਵੀ ਹੁਣ ਇੱਕ ਬੰਦਾ ਤਿੰਨ ਜਣੇ ਖੜਾਏ ਵੇ, ਮੈਂ ਤੁਸੀਂ ਦੋ ਜਣੇ ਵੀ ਖੜੇ ਤਾਂ ਖੜੇ ਤਾਂ ਰਹੋ ਪਿੱਛੇ।
ਹੂੰ
ਜਦ ਮੈਂ ਕਿਹਾ ਮੈਂ ਆ ਗਿਆ ਲੈ ਵੀ ਚੱਲ ਕੋਈ ਗੇਟ ਕੋ ਖੜੇ ਜਾ ਕੇ ਦੱਸ ਉਹ ਦੋਏ ਸਾਲੇ ਬਾਡੀਗਾਰਡ ਉਹ ਗੇਟ ਕੋ ਖੜੇ ਜਾ ਕੇ ਆਹ ਇੱਕ ਦੂਜੇ ਕੋ ਗਰੇ ਆ। ਮੈਂ ਵੀ ਇਹਨਾਂ ਠੜੇ ਤੇ ਮੈਂ ਕਿਆ ਕਰਦਾ ਕੱਲਾ?
ਆਹੋ ਫਿਰ
ਹਾਂ,
ਮਾਰਨਾ ਕਹਿੰਦੇ ਹੈ ਨਹੀਂ ਭਾਈ।
ਮੈਂ ਤਾਂ ਥ੍ਰੈਸ਼ਰ ਦੀ ਹੁੱਕ 'ਤੇ ਚੜ ਕੇ ਨੱਠ,
ਤੁਸੀਂ ਐਂ ਦੱਸੋ ਵੀ ਸੱਪ ਨੂੰ ਚੱਚਾ ਚੱਕ ਕੇ ਬਾਹਰ ਲੈ ਕੇ ਛੱਡ ਦੋਗੇ?
ਮੈਂ ਤਾਂ ਥ੍ਰੈਸ਼ਰ ਦੀ ਹੁੱਕ 'ਤੇ ਚੜ ਕੇ ਤੂੰ ਤਾਂ ਥੱਲੇ ਵੜ ਗਿਆ।
ਸੱਪ ਦਾ ਸੱਪ ਦਾ ਬੜਾ ਢੇੜਾ, ਸੱਪ ਦਾ ਗੋਲੀ ਹੋ ਗਿਆ ਉੱਥੇ ਤੇ। ਜਵਾਕ ਜਿਹਾ ਉਹਦਾ
ਉਹ ਜਿਹੜਾ ਜਿਹੜਾ ਸਾਲਾ ਕੜੱਪਾ ਹੈ ਨਾ, ਚੁਸਤ ਚਲਾਕ ਬਹੁਤ ਹੈ।
ਉਹਦਾ ਬਹੁਤ ਚਲਾਕ ਆ।
ਹਾਂ,
ਉੱਥੇ ਇੱਕ ਠੰਡ ਦਾ ਮੌਸਮ ਆ, ਉੱਥੇ ਹੈਗੀ ਆ ਉਹ ਗਰਮੈਸ਼ ਆ।
ਗਰਮੈਸ਼
ਇਹ ਤਾਂ ਤੇਜ਼ ਵੀ ਤਾਂ ਹੀ ਤਾਂ ਇਹ ਜੇ ਕਿਤੇ ਬਾਹਰ ਹੁੰਦਾ ਠੰਡ ਚ ਨਾ ਇਹ ਫੇਰ ਤੇਜ਼ ਨਹੀਂ ਹੋਣਾ ਤੈਨੇ।
ਯਾਰ। ਮੈਂ ਇੱਕ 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 ਸੀ ਇੱਕ ਇੱਕ ਗੱਲ ਦੇਖ ਤੂੰ, ਜਿਹੜੀ ਬਿੱਲੀ ਰਹਿੰਦੀ ਆ ਉਰੇ, ਜਿੱਥੇ ਸੱਪ ਤਾਂ ਉੱਥੇ ਉਹਦੇ ਉੱਪਰੇ ਬਹਿੰਦੀ ਸੀ, ਕੁੱਤਾ ਬਣਾਇਆ ਹੋਇਆ ਉਹਨੇ ਉੱਥੇ, ਉੱਥੇ ਹੀ ਸੱਪ ਹੈ।
ਹਾਂ ਹਾਂ ਅੱਛਾ ਅੱਛਾ ਯਾਰੀ ਦੋਸਤੀ ਹੋਣੀ ਦੋਹਾਂ ਦੀ।
ਹੁਣ ਪਤਾ ਨਹੀਂ ਯਾਰੀ ਦੋਸਤੀ ਹੈ, ਪਤਾ ਨਹੀਂ ਕਿਆ ਹੈ। ਦੇਖ ਲੈ ਸਾਲੇ ਬਿੱਲੀ ਦੇ ਵੀ ਤੇ ਲੜ ਸਕਦਾ ਇਹ।
ਉਹ ਬਿੱਲੀ ਤਾਂ ਬਹੁਤ ਤੇਜ਼ ਹੈ।
ਬਿੱਲੀ ਸਾਲੀ ਕੁੱਤੇ ਥੱਪੜ ਮਾਰਦੀ, ਥੱਪੜ ਮਾਰਦੀ ਚਾਰ ਸਾਲ।
ਹਾਂ, ਬਿੱਲੀ ਦੇ ਸੱਪ ਨੂੰ ਮੈਂ ਕਿਹਾ ਇਹਦੇ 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 ਵੀ ਥੱਪੜ ਮਾਰਦੀ ਹੋਣੀ ਉਹ, ਜਿਹੜੇ ਹਿਸਾਬ ਨਾਲ ਚਾਂਟਾ ਨਾ ਉਹ ਸੱਪ ਵੀ ਕੁੱਟਦੀ ਹੋਊਗੀ ਉਹ।
ਹਾਂ ਹਾਂ
ਚਲ ਹੁਣ ਦੋਵੇਂ ਖੇਲੀ ਜਾਓਗੇ ਅੰਦਰ ਬੈਠੇ।
ਉਹ ਨਹੀਂ, ਇਹ ਹੁਣ ਨਿਕਲਿਆ ਹੁੰਦਾ ਨਾ ਫਿਰ ਆਪਾਂ ਨੂੰ ਆਏ ਤਾਂ ਵੀ ਆਪਣਾ ਡਰ ਚੱਕਿਆ ਜਾਣਾ ਤਾਂ
ਹੂੰ ਆਵਾ ਤੂੜੀ ਤੂੜੀ ਤਾੜੀ ਧਿਆਨ ਚੱਕੀ ਹੁਣ, ਤੂੜੀ ਤਾੜੀ ਧਿਆਨ ਚੱਕੀ ਹੈ ਛੋਟਾ ਤਾਂ ਮਤਲਬ ਸੱਪ ਸੱਪ ਹੋਰ ਵੀ ਹੋਣਗੇ ਜੇ ਇਹ ਜੇ ਇਹ ਤਾਂ ਨਾ ਇਹਦੇ ਹੋਰ ਵੀ ਹੋਣਗੇ ਨਾਲ ਦੇ ਬੱਚੇ ਜਾਂ ਇਹਦੇ ਮਾਂ ਪਿਓ ਲਾ ਲਾ, ਬੱਚਾ ਤਾਂ ਇਹ
ਹੈ। ਹੁਣ ਤਾਂ ਹੁਣ ਧਿਆਨ ਨਾਲ ਹੀ ਚੱਕੂਗਾ, ਥੋੜੀ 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 ਪਾਉਣੀ ਪਏ ਕਰਨੀ ਯਾਰ। ਹੈ ਬਚੇ ਹੋਣਗੇ ਉਰੇ, ਹੈ ਤਾਂ ਇਹ ਵੀ ਬਚਾ ਹੀ ਦਾ, ਬਚਾ ਹੀ ਦਾ, ਐਡਾ ਨਹੀਂ ਤਾਂ ਹੈਗਾ।
ਇਹ ਹੁਣ ਇਹ ਆਪਣੇ ਮਾਂ ਪਿਓ ਕੋਲ ਦ- ਗਿਆ, ਦੌੜ ਗਿਆ ਇਹ।
ਹੂੰ
ਹੁਣ ਦੱਸਤੀ ਗੱਲ, ਹੁਣ ਆਪਣਾ ਬਚਾਓ ਕਰੀ।
ਭਾਈ ਉਹ ਸਾਰੇ ਵੇਲਣ ਵੇਲ ਲੈ, ਬੀਨ ਵੀ ਵਜਾ ਲਈ,
ਬੀਨ ਵਜਾ ਲਈ ਭਾਈ, ਤਾਂ ਬੀਨ ਬਹੁਤ ਵਜਾ ਹੂੰ
ਪੱਟੇ ਦੇ ਰੂੜੀ ਨਿਕਲਿਆ, ਪੱਟੇ ਦੇ ਨਿਕਲਿਆ। ਚਲੋ ਸਾਲਾ ਦੂਸਰਾ ਚੱਕ ਹੋ ਗਿਆ ਉੱਥੇ ਤੇ ਹੁਣ।
ਹਾਂ ਬਸ ਸਫਾਈ ਹੋ ਗਈ ਭਾਈ।
ਹਾਂ ਉੱਥੇ ਲੁਕਣੇ ਜਗ੍ਹਾ ਦੀ ਉਹਨੂੰ, ਉਹ ਇੱਕ ਦੂਸਰਾ ਚੱਕਤਾ।
ਹੂੰ ਸੱਪ ਨਹੀਂ ਮਿਲਿਆ ਤਾਂ ਸਫਾਈ ਹੋ ਗਈ।
ਲੈ ਸੱਪ ਨਿਕਲਿਆ ਤਾਂ ਹੈਗਾ ਜੇ ਨਾ ਉੱਠ ਕੇ, ਮੈਂ ਦੱਸ ਕਿਆ ਕਰਾਂ ਹੁਣ।
ਆਹੋ।
ਕੱਲ ਤਾਂ ਮੈਂ ਆਹ ਪੰਗਾ ਤਾਂ ਮੈਂ ਕੱਲ ਦੇ ਹੀ ਲੈ ਸਕਦਾ ਤਾਂ ਉਹਦੇ ਨਾਲ ਫੇਰ
ਹੂੰ ਇਹ ਤਾਂ ਹੈ।
ਕੱਲ ਤਾਂ ਮੈਂ ਡੀਕਦਾ ਏ ਤੇ ਕਹਿੰਦਾ ਸ਼ਿਕਾਰ ਉੱਠਿਆ, ਕੁੱਤੀ ਮਤੇ ਆ ਗਈ, ਸਾਲੇ ਬਾਹਰ ਖੜੇ ਗੇਟ ਤੇ ਦੱਸ ਆਹ ਗਏ ਦਗੜ ਦਗੜ ਆ ਸਭ ਤੇ ਡਰਪੋਕ ਲਾਪਰੀ ਸਭ ਤੇ ਡਰਪੋਕ, ਸਾਣੇ ਵਾਲਾ ਉੱਤੇ ਡਰਪੋਕ ਡਰਪੋਕ।
ਲਵਪ੍ਰੀਤ ਤਾਂ ਚੱਲ ਫੇਰ ਇੱਧਰ ਨੂੰ ਆ ਕੇ ਕਹਿੰਦਾ ਮੈਂ ਡੰਡਾ ਲੈ ਕੇ ਆਉਣਾ, ਹਰਸ਼ਵੀਰ ਉਹ ਮੇਰੇ ਗੇਟ ਕੋਲ।
ਇਹਦਾ ਬਾਈ ਅੱਖ ਦੇ ਝਮੱਕੇ ਨਾਲ ਗਾਇਬ ਹੋ ਜਾਂਦਾ, ਅੱਖ ਦੇ ਝਮੱਕੇ ਨਾਲ ਹੈ।
ਇਹ ਤਾਂ ਗਾਇਬ ਹੋ ਜਾਂਦਾ। ਇਹ ਨਹੀਂ, ਇਹ ਨਹੀਂ। ਇਹ ਚੱਲ ਵਧੀਆ ਨਹੀਂ ਸਾਤੇ ਦਾ ਜਿਹੜਾ ਡੰਡਾ ਡੁੰਡਾ ਵੱਜਦਾ ਵਿਚਾਰੇ ਦੀ ਮੌਤ ਹੋਣੀ ਸੀ, ਬਚਾਏ ਹੋ ਗਏ। ਚੱਲ ਸਾਲਾ ਕਿਤੇ ਵੜ ਗਿਆ ਕਿਤੇ ਨਹੀਂ। ਹਾਂ ਵਿਹਲਾ ਪਾਪ ਚੜਦਾ ਹੋਈਆਂ।
ਕਿਆ ਹੈ ਤਾਂ ਧਰਤੀ ਇਹਨਾਂ ਦੀ ਉਹ ਹੈ।
ਹੂੰ
ਐ ਤਾਂ ਛੇੜੇ ਦੇ ਬਗੈਰ ਤਾਂ ਕੁਝ ਨਹੀਂ ਕਹਿੰਦੇ ਯਾਰ। ਜੇ ਹੁਣ ਪੈਰ ਬੰਦਾ ਹੁਣ ਆਏ ਨਾ
ਕੁਛ ਨਹੀਂ ਕਹਿੰਦੇ ਵੀ ਆ- ਆ- ਆਪਾਂ ਹੁਣ ਆਪਾਂ ਛੇੜਦੇ ਹੀ ਤੇ ਹੋਰ ਕੀ ਕਰਦੇ ਤੇ ਆਪਾਂ।
ਉਹ ਹੁਣ ਸਾਲਾ ਊਂ ਵੀ ਡਰ ਲੱਗਦਾ ਯਾਰ, ਕਰੀਏ ਕਿਆ, ਨਿਆਣੇ ਖੇਲਦੇ ਆ ਉਰੇ ਫੇਰ।
ਡਰ ਲੱਗਦਾ ਨਿਆਣੇ ਖੇਲਦੇ ਆ ਉਰੇ, ਗੁਰਿੰਦਰ ਹੀ ਉਰੇ ਖੇਲੀ ਜਾਂਦੇ ਮਿੱਟੀ 'ਚ ਜਾ ਕੇ, ਤਾਂ ਡਰ ਲੱਗਦਾ। ਆਪਣਾ ਦੂਰ ਦੂਰ ਰੱਖੀ ਗੁਰਿੰਦਰ ਨੂੰ ਹਲੇ, ਉਰੇ ਨਾ ਆਉਣ ਦੇਈਂ। ਤੂੜੀ ਤਾੜੀ ਆ, ਤੂੜੀ ਤਾੜੀ ਆਪਣੀ ਦੇਖ ਕੇ ਪਾਈ।
ਇਹ ਹੈ ਇਹ ਰੋ ਇਹ ਸੱਪ ਨਾ ਜਦ ਐਂ ਤੁਰਦਾ ਹੈ, ਚਾਹੇ ਛੋਟਾ ਹੀ ਹੈ, ਉਦੋਂ ਸਾਲਾ ਐਂ ਲੱਗਦਾ ਵੀ ਬਹੁਤ ਨਰੋਲਾ ਸੱਪ ਹੈ, ਜਾਂ ਇਹਦੀ ਘਾਸ ਪੈਂਦੀ ਮਿੱਟੀ ਪਰ, ਉਹ ਜਾਂ ਐਂ ਐਂ ਬਟਾ ਖਾਂਦਾ ਨਾ, ਚੌੜੀ ਕਰ ਦਿੰਦਾ ਘਾਸ।
ਹਾਂ ਹੂੰ
ਹੁਣ ਤਾਂ ਐਡਾ ਤਕੜਾ ਹੈ ਨਹੀਂ, ਜਿੱਦੀ ਚੌੜੀ ਇਹ ਘਾਸ ਕਰ ਦਿੰਦਾ, ਇਹ ਘੁੰਮਣ ਲੱਗਿਆ ਐਂ ਘੁੰਮਦਾ ਨਾ ਇਹ ਇਹ ਘਾਸ ਕੱਦੀ ਦੀ ਉਰੇ, ਇਹ ਜਲੀ ਜਾਂਦਾ ਤਾਂ ਆ ਜਾਂਦਾ ਹੁਣ ਰੋਹੀ ਚ। ਹੁਣ ਤਾਂ ਟਿੱਕੇ ਪੈ ਜਾਂਦਾ ਫਿਰ ਸਿਆਲ ਚ ਤਾਂ ਇਹ।
ਹੁਣ ਤਾਂ ਗਰਮੈਸ਼ ਜੀ ਭਾਲਦਾ ਇਹ, ਹੁਣ ਜਿੱਥੇ ਬੈਠਾ ਮੰਨ ਲਾ ਹੁਣ ਇਹ ਕੀ ਬੈਠਾ ਸ਼ਿਕਾਰ ਸ਼ਕੂਰ ਤਾਂ ਕਰੂਗਾ ਹੀ ਆਪਣਾ ਇਹ।
ਹਾਂ ਬੈਠਾ ਬਸ। ਸ਼ਿਕਾਰ ਕਿਆ ਕਰਦਾ ਇਹ? ਟਿੱਡੀ ਭੁੜਕੀ ਖਾਂਦਾ ਹੈ, ਕੀੜੀਆਂ ਕੀੜੀਆਂ ਖਾਊਗਾ ਇਹ, ਸਮਝਾ।
ਹੂੰ ਕੁਛ ਤਾਂ ਕੁਛ ਤਾਂ ਖਾਊਗਾ ਹੀ।
ਖਾਣੇ ਇਹਨਾਂ ਨੇ ਜਿਹੜੀ ਸਿਉਂਕ ਹੁੰਦੀ, ਸਿਉਂਕ ਸਿਉਂਕ ਨੂੰ ਬਹੁਤ ਖਾਂਦਾ ਇਹ।
ਤੇ ਫਿਰ ਤਾਂ ਠੀਕ ਹੈ।
ਜਿਹੜੀ ਸਿਉਂਕ ਹੁੰਦੀ ਹੈ ਨਾ, ਦੇਖੀ ਹੈ?
ਹੂੰ ਫਿਰ ਤੁਹਾਡੇ ਮਤਲਬ ਠੀਕ ਹੀ ਆ, ਸਿਉਂਕ ਤਾਂ ਲੱਗਣ ਦੇ ਵਿੱਚ ਆਉਂਦਾ ਹੀ ਆ।
ਸਭ ਸੱਪ ਸਪੋਲੀਆ ਬਿੱਲਾ ਸਭ ਹੈ ਤਾਂ ਜ਼ਿਮੀਂਦਾਰ ਦੇ ਹੱਕ 'ਚ ਹੈ ਇਹ, ਹੈ ਕਿ ਨਹੀਂ?
ਹੂੰ
ਪਰ ਹੁਣ ਜਾਂ ਭਾਈ ਕਿਸੇ ਵਿਚਾਰੇ ਪੈਰ ਧਾਰੂਗਾ ਫਿਰ ਤਾਂ ਇਹਨੂੰ ਕੁਛ ਨਾ ਕੁਛ ਕਰਨਾ, ਕੋਈ ਵੀ ਆਪਣੀ ਚੀਜ਼ ਜਾਨ ਤਾਂ ਬਚਾਉਂਦੀ ਹੋਆ ਫਿਰ, ਹੈ ਕਿ ਨਹੀਂ?
ਹੂੰ
ਤੇ ਹੁਣ ਐ ਐ ਕੁਛ ਨਹੀਂ ਕਹਿੰਦਾ, ਪੈਰ ਧਾਰ ਹੋ ਗਿਆ ਜਾਂ ਤਾਂ ਆ ਜਾਂਦੇ ਆ, ਜਾਂ ਤਾਂ ਫਿਰ ਇਹਨਾਂ ਕੋਲ ਮਾਰਨਾ ਦੰਦ, ਫਿਰ ਦੰਦੀ ਵੱਢਦਾ ਸਾਲਾ। ਆਹ ਤਾਂ ਹੁਣ ਮੰਨ ਕੇ ਚੱਲ ਇੱਥੇ ਝੁੰਡ ਸਟਾਰਟ ਹੋ ਜਾਂਦੇ ਤੇ ਪਈ ਨੂੰ ਰਾਜੇ ਤਿੰਨੋਂ ਕੋ ਅੱਗੇ ਟੱਪਰਿਆਂ ਤੇ ਝੁੰਡੇ ਝੁੰਡ ਹੁੰਦੇ ਤੇ ਇੱਥੇ ਤੇ ਸਟਾਰਟ ਹੋ ਜਾਂਦੇ ਤੇ ਬਲਵੀਰਾਂ ਦੀ ਮੋਟਰ ਕੋਲ ਤੇ ਝੁੰਡਾਂ ਨਾਲ ਝੁੰਡ ਐ ਮਿਲੇ ਪਏ ਹੁੰਦੇ ਤੇ ਕੱਲਾ ਬੰਦੇ ਨੂੰ ਭੈ ਹੁੰਦੀ ਜਾਂ ਲੱਗਦੇ ਤੇ ਇੱਥੇ ਨੂੰ ਘਾਸਾਂ ਹੀ ਘਾਸਾਂ ਵਿੱਚ ਜਿਹੜਾ ਪਾਣੀ ਹੁਣ ਆਪਣਾ ਜਾਂਦਾ ਇੱਧਰ ਨੂੰ ਐ ਟੋਭੇ ਨੂੰ ਐਂ ਜਾਂਦਾ ਨਾ ਹੁਣ ਇਹ ਪਾਣੀ ਐ ਪੈਸੇ ਨੂੰ ਪੈ ਜਾਂਦਾ, ਉਹ ਸੂਏ 'ਚ ਗਿਰ ਜਾਂਦਾ ਤਾ ਜਾ ਕੇ ਮੀਂਹ ਪਾਣੀ ਦਾ, ਮੀਂਹ ਮੂੰਹ ਦਾ ਡੂੰਘਾ ਹੁੰਦਾ ਤਾਂ ਬਹੁਤ ਗੋਹਰ ਇਹ ਤਾਂ ਸਾਡੇ ਝੂੜ ਝੱਲੇ ਤਾਂ ਹੁਣ ਨਦੀਆਂ ਮੇ ਰਹਿ ਗਏ, ਹੁਣ ਤਾਂ ਕਿਤੇ ਬੱਟ ਬੱਟ ਬੁੱਟ ਦੇ ਕੋਲ ਤਾਂ ਕਿਸੇ ਦੇ ਹਿਓ ਨਹੀਂ ਹੈਗਾ।
ਹੂੰ ਅੱਛਾ।
ਇੱਕ ਡੰਡਾ ਡੋਰ ਡੰਡਾ ਠੋਰ ਹੁੰਦਾ ਤਾਂ ਉਹਨੂੰ ਸਾਲੇ ਨੂੰ ਗੱਡੀ ਜਾਣਾ ਏ, ਗੱਡੀ ਜਾਣਾ ਬਾੜ ਕਰ ਦੇਣੀ ਉਹਦੀ, ਕੰਡੇ ਹੁੰਦੇ ਤੇ ਉਹਨੂੰ। ਹੁਣ ਇਹ ਚੀਜ਼ਾਂ ਸਭ ਖਤਮ ਹੋ ਗਈਆਂ ਜਿਹੜੀਆਂ ਪਹਿਲੀਆਂ ਦੀਆਂ। ਆਕੜਾ ਖਤਮ ਹੋ ਗਿਆ, ਆਕੜਾ ਨਹੀਂ ਦਿਖਦਾ ਕਿਧਰੇ, ਸਭ ਚੀਜ਼ਾਂ ਖਤਮ ਹੋ ਗਈਆਂ। ਆਹ ਟੋਬਾ ਜਿਹੜਾ, ਆਹ ਟੋਬਾ ਤਾਂ ਤੇਰਾ ਸੇਵਿਆਂ ਵਾਲਾ ਹੁੰਦਾ ਤਾਂ ਇਹਦੇ ਮੈਂ ਸੱਪ ਦੇਖੇ ਅਸੀਂ ਜਿਹੜੇ ਆਕੜੇ ਪਰ ਚੜ੍ਹ ਕੇ ਨਾ ਇਹਨਾਂ ਦੇ ਸਿਆਲ ਇਹਨਾਂ ਦਿਨਾਂ 'ਚ ਧੁੱਪਾਂ ਮਾ ਧੁੱਪਾਂ ਮਾ ਇਹਨਾਂ ਨੇ ਉੱਪਰ ਚੜਿਆ ਹੋਣਾ ਆਕੜੇ ਦੇ, ਧੁੱਪਾਂ ਮਾ ਪੈਣਾ ਇਹਨਾਂ ਨੇ, ਦੇਖ ਲੈ ਤੂੰ। ਬਸ ਹੁਣ ਤਾਂ ਬਾਈ ਇਹਨਾਂ ਦੀ ਧਰਤੀ ਜਿੱਥੇ ਮਰਜ਼ੀ ਜਾਣ ਜਿੱਥੇ ਮਰਜ਼ੀ ਆਉਣ, ਜਿਹੜਾ ਕੰਮ ਦੇਖਣ ਕਰਨਾ ਤਾਂ ਉਹ ਹੋਇਆ ਨਹੀਂ। ਨੱਠ ਗਏ ਸਾਡੇ ਜਿਹੜੇ ਮੇਰੇ ਬਾਡੀਗਾਰਡ ਤੇ ਤਾਂ ਨੱਠ ਗਏ, ਇਹਦਾ ਮਰਾਉਂਗੇ ਅਗਲੇ ਨੂੰ, ਮਰਾਉਂਦੀ ਗੱਲ ਇਹਦਾ ਮਰਾਉਂਗੇ। ਕੱਦੇ ਕਹਿੰਦੇ ਆ, ਕਹਿੰਦੇ ਕਿ ਦੇਖੀਏ ਦੇਖੀਏ ਦੇਖੀਏ,
ਜਦ ਜਦ ਕੇ ਦੋ ਦੌੜ ਗਏ।
ਦੇਖ ਲਓ ਯਾਰ ਨਿਕਲਾ ਦੌੜ ਕੇ। ਅੱਗੇ ਮੀਂਹ ਦੱਸਦਾ ਹੁਣ ਕੁਛ
ਕੱਲ ਦਾ ਦੱਸਦਾ
ਕੱਲ ਦਾ,
ਪੰਜਾਹ ਪਰਸੈਂਟ। ਮੈਂ ਕਿਹਾ ਮੈਂ ਸਪਰੇਅ ਵੀ ਕਰਨੀ ਸੀ, ਸਪਰੇਅ ਕਰਨੀ ਸੀ ਯਾਰ ਮੈਂ ਤਾਂ ਟੂ ਫੋਰਟੀ।
ਕੱਲ ਨੂੰ ਦੇਖ, ਕੱਲ ਨੂੰ ਵੀ ਵਿਆਹ ਬਹੁਤ ਹੈ। ਕਾਹਦੇ ਪਰ? ਕਣਕ ਪਰ ਹੈ ਹੈਗਾ ਚੌੜਾ ਪੱਤਾ ਐ ਬੜੀ ਪਰ ਕਰਨੀ ਹੈ,
ਹੂੰ ਕਣਕ ਦੇ ਵਿੱਚ ਨਹੀਂ ਹੋਣੀ ਸਪਰੇਅ, ਸਾਲੀ ਕਣਕ ਹੋਈ ਵੀ ਆ, ਬੜੀ ਹੋਈ ਵੀ ਆ।
ਬੱਚੇ ਨਾ ਕਰੀ ਹੁਣ ਉਹਨੂੰ ਅਸਰ ਕਰੂਗੀ ਕਣਕ ਨੂੰ ਹਾਂ।
ਆਹੋ ਅਸਰ ਮਾਰੂਗੀ। ਮੈਂ ਜਿੱਥੇ ਜਿੱਥੇ ਚੌੜਾ ਆਲੇ ਦੁਆਲੇ ਨਾ ਉਹ ਹੈ।
ਜਿਹੜਾ ਸਾਈਡਾਂ ਕਸੁੰਬੀ ਕਸੰਬੀ ਹੈ ਉਹ ਸਾਈਡਾਂ ਬੱਟਾਂ ਬੁੱਟਾਂ ਘੁਮਾ ਦੋ,
ਹਾਂ ਹਾਂ ਉਹ ਜਿਹੜਾ ਹੁੰਦਾ ਨੀ ਉਹ ਕ ਕੰਡੇ ਵਾਲਾ ਪੱਤਾ ਹੁੰਦਾ ਨੀ,
ਉਹੀ ਕਸੁੰਬੀ ਕਹਿੰਦੇ ਉਹਨੂੰ।
ਤੂੰ ਵੀ ਕਹਿੰਦੇ ਉਹਨੂੰ, ਉਹ ਹੋਇਆ ਵਾ ਕਿਤੇ ਕਿਤੇ ਵੀ ਵਿੱਚ ਇੱਕ ਲਾਈਨ ਬਹੁਤ ਬੜੀ ਹੈ, ਉਹ ਕੱਲੀ ਉੱਪਰ ਮਾਰਨੀ ਮੈਂ।
ਹਾਂ ਹਾਂ ਉੱਕਣਾ ਮਾਰਦੇ, ਸਾਈਡਾਂ ਮਾਰਦੇ ਪੈਸਿਆਂ ਦੇ ਨਾਲ ਬਸ।
ਹਾਂ ਜਿ ਜਿੱਥੇ ਜਿੱਥੇ ਹੈਗੀ ਉਸ ਤੇ ਮਾਰ ਦੇਣੀ। ਪਪੂਲਰ ਦਾ ਫਰਕ ਨਹੀਂ ਪਾਉਗੀ।
ਨਾ ਨਾ ਇਹ ਨਹੀਂ ਪਾਉਂਦੀ ਹੈਗੀ, ਫੁੱਲਾਂ ਨੂੰ ਕੋਈ ਫਰਕ ਨਹੀਂ ਦਾ।
ਕੱਲ੍ਹ ਨੂੰ ਜੇ ਕੱਲ੍ਹ ਨੂੰ ਮੀਂਹ ਨਾ ਪਏ ਫਿਰ ਕੱਲ੍ਹ ਨੂੰ ਮਾਰਦਾ।
ਆਹੋ
ਹੁਣ ਤਾਂ ਫਿਰ ਮੈਂ ਲੇਟ ਹੋ ਗਿਆ ਤਾਂ ਮੈਂ ਵੀ ਜਈ ਤੇ।
ਮੈਂ ਵੀ ਦੇਖਦਾ ਰੇ ਸਿੱਟ ਕੇ ਆਉਣਾ ਸਾਲਾ, ਜੀ ਸਿੱਟ ਕੇ ਆਵਾਂ ਉੱਧਰ ਤੋਂ ਸਿੱਟ ਤਾਂ ਇੱਧਰ ਰਹਿੰਦਾ ਅੱਜ, ਹੁਣ ਆ ਗਿਆ ਹੋਣਾ ਬੱਤ ਅੱਜ ਸਿੱਟਦਾ।
ਇੱਕ ਤਾਂ ਵਿਆਹ ਬਹੁਤ ਆਏ ਵੇ, ਵਿਆਹ ਨਹੀਂ ਦਮ ਤੋੜਿਆ ਪਿਆ। ਤਲੀਆਂ ਤਲੀਆਂ ਵਿੱਚ ਚੀਜ਼ਾਂ ਖਰਾਬ ਕਰਦੀਆਂ ਗੱਗੇ, ਖਾ ਹੋਈ ਜਾਂਦੀ ਹੈ, ਮਸਾਲੇ ਮਸੂਲੇ ਹੁੰਦੇ ਜ਼ਿਆਦਾ।
ਦਵਾਈ ਤਾਂ ਕਰਦੀ ਹੀ ਆ। ਉੱਪਰ ਤੇ ਹੁਣ ਬਰਗਰ ਮੰਗਾ ਲਏ ਤਾਂ ਉਹ ਹੁਣ ਬਰਗਰ ਮੰਗਾ ਲਏ ਉੱਪਰ ਤੇ।
ਹੈ ਹੁਣ ਕਰੀਏ ਕਿਆ, ਹੁਣ ਭੁੱਖ ਲੱਗੀ ਵੀ ਸਾਲੀ। ਆਹੋ, ਹੁਣ ਕਹਿੰਦਾ ਭੁੱਖ ਲੱਗੀ ਵੀ ਹੈ ਕਿ ਬੰਨੂ ਕਹਿੰਦਾ ਬਰਗਰ ਮੰਗਾ ਲੈ, ਆਪ ਗੱਡੀ ਚੱਕ ਕੇ ਰੋਪੜ ਤੁਰੇ ਪਏ ਤੇ ਕਹਿੰਦੇ ਰੋਪੜ ਖਾ ਕੇ ਆਉਂਦੇ ਕੁਛ।
ਭੁੱਖ ਲੱਗੀ ਕਰੀ ਹੁਣ।
ਉਹੀ ਤਾਂ ਗੱਲ ਹੈ, ਭੁੱਖ ਲੱਗੀ ਵੀ ਹੁਣ। ਆਪਾਂ ਨੇ ਗਲਤੀ ਕਰੀ ਯਾਰ, ਉੱਥੇ ਲੰਗਰ ਚੱਲਦਾ ਹੋਣਾ ਗੁਰਦੁਆਰੇ 'ਚ ਆਪਣੇ, ਅਖੰਡ ਪਾਠ ਨਹੀਂ ਖੁੱਲਿਆ ਹੋਇਆ। ਟਰੈਕਟਰ ਆ ਗਿਆ ਬਾਈ ਜਟੌਲੀ ਵਾਲਿਆਂ ਦਾ ਹੈ,
ਕਿਹੜਾ ਜੜੌਲੀ?
ਚਟੌਲੀ
ਇਹ ਕਿਹੜਾ ਕੌਣ
ਚਟੌਲੀ ਯਾਰ।
ਰਿਸ਼ਤੇਦਾਰੀ ਆ?
ਹਾਂ ਗੇਟ ਖੁੱਲਦਾ ਪੈਣਾ ਹੈ।
ਅੱਛਾ, ਉਹ ਕਿੱਥੇ ਗਿਆ ਫਿਰ? ਉਹ ਉਹ ਲਾਪਰੀ ਕਿੱਥੇ ਗਿਆ?
ਲਾਪਰੀ ਤੇ ਹਾਸਵੀਰ ਆਉਂਦਾ ਨਾਲ ਬੈਠਾ ਉਹਦੇ।
ਲਾਪਰੀ ਕਿੱਥੇ ਰਹਿ ਗਿਆ?
ਲਾਪਰੀ ਸਮਾਨ ਲੈ ਕੇ ਆਓ, ਉਹਨੂੰ ਛੱਡਤਾ ਵਾ ਉੱਥੇ
ਸਮਾਨ ਕਿਹੜਾ ਜਿਹੜਾ ਮੰਗਾਇਆ ਗਿਆ?
ਜਿਹੜਾ ਮੰਗਾਇਆ ਲੈ ਕੇ ਗਿਆ ਹੁਣ। ਹਾਂ ਜਿਹੜਾ ਟਰੇਲਰ ਲਿਆਣਾ ਆਉਣਾ ਕਹਿੰਦਾ ਮੈਂ ਪਰਚੀ ਦਾ ਗੇੜਾ ਲਾ ਕੇ ਆਉਣਾ ਹੈ।
ਚਲੋ ਭਾਈ ਦੇਖਦੇ ਬਾਕੀ। ਆਹ ਵਾਲਾ ਬੜਾ ਤੇ ਆਪਣੀ ਪਰਚੀ ਕਾਹਦਾ ਯਾਰ?
ਹਾਂ ਹਾਂ ਆਪਣੀ ਆਈ ਵੀ ਉਹ ਪਰਸੋਂ ਲੱਦਣੀ ਆਪਾਂ ਨੇ ਵੀ
ਕਿਹੜੇ ਟਰਾਲੇ ਪਰ?
ਹੈ
ਟਰਾਲਾ ਕਿਹੜਾ ਪਾਉਂਗਾ
ਵਾਏ ਪਰੇ ਲੱਦੂਗੇ, ਇਹਨੇ ਛੱਡ ਦੇਣਾ ਕੱਲ ਨੂੰ, ਉੱਥੇ ਕਿਹੜਾ ਭੀੜ ਆ ਹੁਣ। ਕੱਲ ਸ਼ਾਮ ਨੂੰ ਆ ਜਾਣਾ ਇਹਨੇ, ਪਾ ਦੇਣਾ ਉਹ ਵੀ ਪਾ ਦੇਣਾ ਪਾ ਦੇਣਾ।
ਦੂਆ? ਉਹ ਗੰਨਾ ਪਾਈ ਯਾਰ ਦਾ ਫਿਰ ਭਾਅ ਘਟਦਾ ਪਿਆ ਪਿਆ, ਇਹਦਾ ਫਾਇਦਾ ਕਿ ਕੱਲ੍ਹ ਨੂੰ ਫਿਰ ਮੀਂਹ ਪੈਣਾ। ਕੱਲ੍ਹ ਨੂੰ ਜੇ ਜੇ ਕੱਲ੍ਹ ਨੂੰ ਟਰਾਲਾ ਆ ਗਿਆ, ਮੇਰੀ ਸੁਣ ਗੱਲ ਆ, ਜੇ ਟਰਾਲਾ ਕੱਲ੍ਹ ਨੂੰ ਆ ਗਿਆ ਭਰਾ ਖੜਾ ਦੇ ਉਰੇ, ਠੀਕ ਨਹੀਂ?
ਹਾਂ ਅੱਕ ਨਹੀਂ ਕਰਨਾ। ਹਾਂ ਇਹਦਾ ਭਈਆਂ ਨੇ ਵੀ ਆ ਜਾਣਾ ਜਾਨੂੰ, ਭਈਆਂ ਨੇ ਵੀ ਆ ਜਾਣਾ, ਇਹਦੇ ਜੇ ਕਰਾ ਲੈਣਾ ਵਜਨ।
ਤੇਰੀ ਜਾਬੀ ਹੋਈ ਆ ਪਾਲੀ, ਨਾਲੇ ਆਪਾਂ ਨਾਲੇ ਵੇਟ ਕਰ ਲਿਆਉਂਗੇ ਜਾ ਕੇ। ਆਹੋ, ਜਾਂ ਵਜਨ ਕਰਾ ਲੈਣਾ, ਇਹ ਤੈਨੂੰ ਪਤਾ ਹੀ ਆ ਟਰਾਲੇ ਦਾ ਵਜਨ ਕਿੰਨਾ।
ਬਾਹ ਬੇਲੀ ਨੂੰ ਜਾਂਦਾ ਨਹੀਂ।
ਮੈਂ ਇੱਕ ਵਾਰੇ ਕਰਾਉਣਾ ਬਸ, ਫਿਰ ਲੋਟ ਨਹੀਂ ਦੂਜੀ ਵਾਰ ਕਰਾਉਣ ਦੀ, ਠੀਕ ਨਹੀਂ ਗੱਲ?
ਆਹੋ ਫਿਰ ਹਾਂ ਹਾਂ
ਟਰੈਕਟਰ ਟਰਾਲੇ ਦਾ ਵਜਨ ਪਤਾ ਹੀ ਆ ਆਪਾਂ ਨੂੰ, ਔਰ ਇਹ ਇੱਥੇ ਕਰਾ ਲਿਓ ਜਾ ਕੇ, ਕੰਮ ਖਤਮ ਹੋਵੇ।
ਹਾਂ ਆ
ਉਹਦਾ ਪੈ ਪੈ ਵੇਟ ਘਟਦਾ ਆ ਉਹਦਾ ਤਾਂ ਯਾਰ।
ਆਹੋ ਕਰਾ ਲਿਆਉਂਦੇ ਆ।
ਤੇ ਲੋਕ ਵੀ ਗੱਡੀ
ਆ ਤਾਂ ਇਹਨਾਂ ਅੱਜ ਲੱਦ ਕੇ ਕੱਲ ਨੂੰ ਮੁੜਿਆ ਆਉਣਾ ਸ਼ਾਮ, ਭੀੜ ਭੂੜ ਨਹੀਂ ਹੈਗੀ।
ਖਿਲਾਰਿਆ ਪਿਆ ਲੋਕਾਂ ਨੇ ਕਰਨਾ, ਉਹ ਖੜਾ ਖੜਾ ਗੰਨੇ ਵਿੱਚ ਤੇ ਯਾਰ।
ਹੂੰ ਪੱਤੀ ਸਿੱਧੇ ਦੀ ਮਾੜੀ ਜੀ ਉੱਪਰ ਥੋੜੀ
ਹੋਰ ਕਿਆ ਕਿਆ ਖੇਡਣੀ ਆ ਕਿ ਖੇਤ ਤਾਂ ਹੋਵੇ ਪਿਆ ਹੋਰ ਤਰ੍ਹਾਂ ਦਾ, ਪਾਣੀ ਦਾ ਖੜਾ ਵਿੱਚ ਉਹਦੇ।
ਇਹਦੇ ਕਰਕੇ ਤਾਂ ਲੱਦਿਆ ਨੀ, ਉਧਰ ਨਹੀਂ ਲੱਦ ਲੈਣਾ ਤਾਂ ਆਪਾਂ ਨੇ।
ਲੱਤ ਦਿਨ ਹੁਣ ਧੁੱਪਾਂ ਦੋ ਦਿਨ ਬਥੇਰੀ ਪਈ ਆ, ਕੱਲ੍ਹ ਨੂੰ ਲੋਡ ਕਰੀਏ ਮੈਂ ਕਹਿੰਦਾ ਯਾਰ। ਜੇ ਕੱਲ੍ਹ ਨੂੰ ਬਾਈ ਦਾ, ਕੱਲ੍ਹ ਨੂੰ ਕੱਲ੍ਹ ਨੂੰ ਸ਼ਾਮ ਨੂੰ ਆ, ਪਰਸੋਂ ਨੂੰ ਸਵੇਰੇ ਆ।
ਕੱਲ ਨੂੰ ਜਾਂ ਟਰੇਲਾ ਆ ਗਿਆ, ਜਾਂ ਟਰੇਲਾ ਆ ਗਿਆ ਜਦੇ ਲੋਡ ਕਰ ਲੈਣਾ। ਭਈਏ ਚਾਹੇ ਦੋ ਦਿਨ ਨੂੰ ਆਉਣ ਚਾਹੇ ਤਿੰਨ ਦਿਨ ਨੂੰ ਆਉਣ, ਫਿਰ ਇਹਨੂੰ ਲੱਦ ਕੇ ਅੰਦਰ ਵਾੜ ਦੂੰਗੇ ਉਰੇ।
ਬਸ ਠੀਕ ਆ ਬਈ, ਇਹ ਨਾ ਆਇਆ ਆਪਾਂ ਆਪੇ ਕਰ ਦੇਣਾ, ਚੱਕ ਦੇਣਾ। ਕਿੰਨੇ ਚਾਲੀ ਪੰਜਾਹ ਭਰੀਆਂ
ਭਈਏ ਦੇ ਥੋੜ੍ਹਾ ਆਉਣਾ, ਭਈਆਂ ਦੇ ਥੋੜ੍ਹਾ ਲਾਉਣਾ ਹੁਣ, ਆਪੇ ਲੱਦ ਲਿਆਉਣਾ, ਆਪੇ ਲੱਦ ਲਿਆਉਣਾ।
ਆਪ ਲਾ ਲਾ ਦੂੰਗੇ, ਚਾਲੀ ਚਾਲੀ ਕੁ ਭਰੀਆਂ ਕਿਤੇ ਨਹੀਂ,
ਪੰਜਾਹ ਸੱਠ ਤਾਂ ਭਰੀਆਂ, ਅੱਧੇ ਟਰੇਲੇ 'ਚ ਆ ਜਾਣੀਆਂ ਉਹ
ਪੰਜਾਹ ਸੱਠ ਕਾਹਨੂੰ, ਮੈਂ ਸੰਤਾਲੀ ਅਠਤਾਲੀ ਕੁ ਭਰੀਆਂ।
ਬਸ।
ਆਹੋ,
ਭਈਆ ਮੈਨੂੰ ਕਹੀ ਸੱਠ ਭਰੀਆਂ ਜੀ, ਸੱਤਰ ਭਰੀਆਂ। ਮੈਂ ਸਾਲੇ ਊਂ ਕੋਈ ਨਹੀਂ ਗਿਣਤੀ
ਉਦਣ ਉਹ ਨਹੀਂ ਕਰੀ ਜਦੋਂ ਆਗ ਚੱਕੇ ਆ, ਗਿਣਤੀ ਨਹੀਂ ਕਰੀ।
ਹਾਂ ਫੇਰ
ਅਠਤਾਲੀ ਨਹੀਂ ਪੰਜਾਹ ਗਾੜੀ ਕਹਿੰਦਾ ਪੈਨੀ ਕੁ ਭਰੀ ਹੈ ਕਹਿੰਦਾ।
ਹੂੰ ਨਿਊ ਵਾਲੇ ਮਾਰੀ ਜਾਂਦੇ।
ਆ ਕੇ ਵੀ ਦੇਖਣੇ ਪੈਣੇ ਸਾਲੇ ਯਾਰ, ਆ ਕੇ ਵੀ ਚੱਕ ਕੇ ਲਿਆਉਣੇ ਤੇਰੇ ਉਹ ਵੀ ਜਦੋਂ ਘੜੂੰਗਾ।
ਚੱਕ ਲਿਆ ਜੀ ਆ ਪਰਚੀ ਦੇ।
ਪਰਚੀ ਤੇ ਦੋ ਸੌ ਦੀ ਕਿੰਨੇ ਦੀ ਪਰਚੀ ਹੁਣ?
ਬਸ ਦੋ ਸੌ ਡੇਢ ਦੋ ਸੌ ਦੇ ਲਿਆਏ ਕਰਨਾ ਹੁਣ।
ਛੋਟੀ ਪਰਚੀ ਆ ਕਿਉਂ ਇੰਨੇ ਜ਼ਿਆਦਾ ਬਸ ਛੋਟੀ ਓ ਰੱਖੀ ਫਿਰ ਆ ਕੇ ਛੋਟੇ ਫਿਰ ਮੈਨੂੰ ਇੰਨੇ ਇੰਨੇ ਆ ਕੇ ਰੱਖਣੇ ਔਖੇ ਹੋਣੇ, ਮੈਂ ਰੱਖੂੰਗਾ ਕਿੱਥੇ ਮੈਂ?
ਸ਼ਾਇਦ ਆ ਛੋਟੀਆਂ ਹੀ ਆ ਸਾਰੀਆਂ ਹੀ। ਹੁਣ ਗੰਨਾ ਖੁੱਲਾ ਕਰਕੇ ਜਾ ਘੜਾ ਹੋ ਜਾਣਾ। ਥੋੜੀ ਉਹ ਘਟਾਉਣੇ ਆ, ਡੇਢ ਸੌ ਦੋ ਸੌ ਘਟਾ ਲੈਣੀ ਬਸ।
ਬਸ ਠੀਕ ਹੈ ਫਿਰ ਉਹਦਾ ਜਾ ਚੱਕ ਲਿਆਉਂਗਾ ਮੈਂ ਉਹਦਾ ਲਾ ਲਾਪਰੀ ਵਾਲੀ ਟਾਲੀ ਚੱਕ ਲਿਆਉਂਗਾ।
ਹੁਣ ਤਿੰਨ ਸੌ ਵਾਲੀ ਨਹੀਂ ਕਢਾਉਣੀ। ਜਿਹੜਾ ਟਰੇਲਾ ਉੱਥੀ ਤੇ ਆ ਜਾਵੇ, ਦੁਬਾਰਾ ਲੱਦਣੇ ਵਾਲਾ ਕੰਮ ਹੀ ਨਹੀਂ ਕਰਨਾ।
ਹਾਂ ਬਸ ਹਾਂ ਹੋਰ।
ਉੱਥੀ ਤੇ ਨਿਕਲਿਆ ਆਵੇ ਬਸ, ਠੀਕ ਨਹੀਂ ਗੱਲ? ਹਾਂ, ਦੁਬਾਰਾ ਲੱਦਦੇ ਫਿਰ ਹੀ ਆਉਂਗੇ। ਚਾਹੇ ਵਾਲੀ ਡੇਢ ਸੌ ਵਾਲੀ ਆਵੇ, ਡੇਢ ਸੌ ਵਾਲੀ ਥੋੜੀ ਹੈ।